ਤੇ ਇਹ ਗੱਲ ਦਾ ਉਸ ਸਮੇਂ ਗੁਰਮੁਖੋ ਕੁਠਾਰ ਦਾ ਰਾਜਾ ਹੋਇਆ ਰਣਜੀਤ ਦੇਵ, ਉਹ ਵੀ ਬੜਾ ਬਿਮਾਰ ਸੀ, ਉਹਨੂੰ ਝੋਲੇ ਦਾ ਰੋਗ ਸੀ ਗੁਰਮੁਖੋ। ਉਹਨੇ ਬੜਾ ਇਲਾਜ ਕਰਾਇਆ, ਕਿਤੇ ਉਹਨੂੰ ਫਰਕ ਨਾ ਪਿਆ। ਉਹਦੀ ਰਾਣੀ ਵੀ ਦੁਖੀ ਸੀ, ਉਹ ਆਪ ਵੀ ਦੁਖੀ। ਜਦੋਂ ਉਹਨੂੰ ਪਤਾ ਲੱਗਾ, ਆਪਣੀ ਘਰ ਵਾਲੀ ਨਾਲ ਸਲਾਹ ਕਰਦਾ, ਭਾਗਵਾਨੇ, ਮੈਨੂੰ ਪਤਾ ਲੱਗਾ ਹਿੰਦੁਸਤਾਨ ਦੇ ਬਾਦਸ਼ਾਹ ਦੇ ਪੁੱਤਰ ਸ਼ਾਹਜਹਾਨ ਦੇ ਪੁੱਤਰ ਦਾਰਾ ਸ਼ਿਕੋਹ ਨੂੰ ਜੋ ਬਿਮਾਰੀ ਸੀ, ਗੁਰੂ ਹਰਰਾਏ ਸਾਹਿਬ ਜੀ ਨੇ ਆਪਣੇ ਦਵਾਖਾਨੇ ਦੇ ਵਿੱਚੋਂ ਉਹ ਤਿੰਨ ਚੀਜ਼ਾਂ ਦਿੱਤੀਆਂ ਤੇ ਉਹ ਤਿੰਨ ਚੀਜ਼ਾਂ ਦਵਾਈ ਬਣਾ ਕੇ ਖਵਾਈ ਆ ਤੇ ਦਾਰਾ ਸ਼ਿਕੋਹ ਤੰਦਰੁਸਤ ਹੋ ਗਿਆ। ਕਿਉਂ ਨਾ ਹੋਵੇ ਅਸੀਂ ਵੀ ਗੁਰੂ ਜੀ ਅੱਗੇ ਜਾ ਕੇ ਬੇਨਤੀ ਕਰੀਏ। ਗੁਰੂ ਨਾਨਕ ਜੀ ਦਾ ਘਰ ਬੜਾ ਨਿਰਵੈਰ ਹੈ, ਉੱਥੇ ਸਭਨਾਂ ਦਾ ਭਲਾ ਮੰਗਿਆ ਜਾਂਦਾ ਹੈ। ਸਤਸੰਗੀਓ, ਫਿਰ ਰਣਜੀਤ ਦੇਵ ਰਾਜਾ ਵੀ ਕੁਠਾਰ ਦਾ ਰਾਜਾ ਆਪਣੀ ਰਾਣੀ ਨੂੰ ਨਾਲ ਲੈ ਕੇ ਇਹ ਵੀ ਕੀਰਤਪੁਰ ਸਾਹਿਬ ਸਤਿਗੁਰ ਦੀ ਸ਼ਰਨ ਵਿੱਚ ਪਹੁੰਚਿਆ। ਸਤਿਗੁਰ ਦੀ ਸ਼ਰਨ ਵਿੱਚ ਆਇਆ ਨਾ, ਉਹ ਰਾਣੀ ਨੇ ਵੀ ਹੱਥ ਜੋੜੇ ਹੋਏ ਨੇ, ਰਾਜੇ ਨੇ ਵੀ ਹੱਥ ਜੋੜੇ ਹੋਏ ਨੇ। ਉਹ ਰਾਣੀ ਬੋਲਦੀ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਤੁਹਾਡੀ ਸ਼ਰਨ ਵਿੱਚ ਆਏ ਆ, ਥਾਂ ਥਾਂ ਤੇ ਭਟਕੇ ਆ, ਬੜੀਆਂ ਦਵਾਈਆਂ ਖਾਧੀਆਂ, ਪਰ ਮੇਰੇ ਸਿਰ ਦਾ ਸਾਈਂ ਕਿਤਿਓਂ ਠੀਕ ਨਹੀਂ ਹੋਇਆ। ਹੇ ਗਰੀਬ ਨਵਾਜ਼ ਜੀ, ਗੁਰੂ ਹਰਰਾਏ ਸਾਹਿਬ ਜੀ, ਇਹ ਮੇਰਾ ਰਾਜ ਭਾਗ ਕਿਸ ਕੰਮ ਦਾ ਜੇ ਮੇਰੇ ਸਿਰ ਦਾ ਸਾਈਂ ਠੀਕ ਨਾ ਹੋਇਆ? ਇਹ ਧਨ ਦੌਲਤ, ਇਹ ਮਹਿਲ ਮਾੜੀਆਂ ਕਿਸ ਕੰਮ ਦੀਆਂ ਜੇ ਮੇਰੇ ਸਿਰ ਦਾ ਸਾਈਂ ਠੀਕ ਨਾ ਹੋਇਆ? ਬੇਨਤੀ ਕਰਦੀ, ਸਤਿਗੁਰੂ ਥਾਂ ਥਾਂ ਤੇ ਗਏ ਆ, ਬੜੀਆਂ ਦਵਾਈਆਂ ਖਾਧੀਆਂ, ਪਰ ਕਿਤਿਓਂ ਫਰਕ ਨਹੀਂ ਪਿਆ। ਹੁਣ ਹਾਰ ਥੱਕ ਕੇ ਇਹ ਗੁਰੂ ਹਰਰਾਏ ਸਾਹਿਬ ਜੀ ਤੇਰੀ ਸ਼ਰਨ ਵਿੱਚ ਆਏ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਰ ਥੱਕ ਕੇ ਤੇਰੀ ਸ਼ਰਨ ਵਿੱਚ ਆਏ ਆ। ਗੁਰਮੁਖੋ, ਜਦੋਂ ਸਾਰੇ ਹੀਲੇ ਵਸੀਲੇ ਫੇਲ ਹੋ ਜਾਣ, ਹਰ ਪਾਸਿਓਂ ਹੱਥ ਖੜੇ ਹੋ ਜਾਣ, ਸਭ ਲੋਕ ਤੁਹਾਡੇ ਵੱਲੋਂ ਜਦੋਂ ਮੁੱਖ ਮੋੜ ਲੈਣ, ਉਦੋਂ ਫਿਰ ਇੱਥੇ ਆ ਕੇ ਨਿਮਰਤਾ ਦੇ ਨਾਲ ਗਲ 'ਚ ਪੱਲਾ ਪਾ ਕੇ ਹਿਰਦੇ ਦੀ ਝੋਲੀ ਅੱਡ ਕੇ ਇਹ ਪੁਕਾਰ ਕਰਿਆ ਕਰੋ, ਬੇਨਤੀ ਕਰਿਆ ਕਰੋ, ਜੋਦਰੀ ਤਰਲਾ ਪਾਇਆ ਕਰੋ, ਹੇ ਗਰੀਬ ਨਵਾਜ਼ ਜੀ, ਹੁਣ ਹਾਰ ਥੱਕ ਕੇ ਤੇਰੀ ਸ਼ਰਨ ਵਿੱਚ ਆਏ ਆ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੇ ਗਰੀਬ ਨਵਾਜ਼, ਹਾਰ ਥੱਕ ਕੇ ਦੁਨੀਆ ਦੇ ਠੋਕਰਾਂ ਖਾ ਕੇ ਤੇਰੀ ਸ਼ਰਨ ਵਿੱਚ ਆਏ ਆ, ਹੁਣ ਭਾਵੇਂ ਰੱਖ ਲੈ ਤੇ ਭਾਵੇਂ ਮਾਰ ਲੈ।
ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਹੇ ਗਰੀਬ ਨਵਾਜ ਜੀ, ਮੈਂ ਲੋਕਾਂ ਦੀਆਂ ਚਤੁਰਾਈਆਂ, ਲੋਕਾਂ ਦੀਆਂ ਚਾਪਲੂਸੀਆਂ ਅੱਗ 'ਚ ਪਾ ਕੇ ਸਾੜ ਦਿੱਤੀਆਂ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਸਤਿਗੁਰੂ, ਕੋਈ ਮੈਨੂੰ ਚੰਗਾ ਆਖੇ, ਕੋਈ ਮੰਦਾ ਆਖੇ, ਇਹ ਸਰੀਰ, ਇਹ ਤਨ ਤੇਰੇ ਚਰਨਾਂ 'ਚ ਭੇਟਾ ਕਰ ਦਿੱਤਾ ਉਹਨਾਂ ਨੇ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ, ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਬੋਲੋ, ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੁਣ ਰਾਣੀ ਬੇਨਤੀਆਂ ਪਈ ਕਰਦੀ ਹੈ, ਸਤਿਗੁਰੂ, ਇਹ ਰਾਜ ਭਾਗ, ਇਹ ਧਨ ਪਦਾਰਥ, ਇਹ ਮਹਿਲ ਮਾੜੀਆਂ ਕਿਸ ਕੰਮ ਦੀਆਂ ਜੇ ਮੇਰੇ ਸਿਰ ਦਾ ਸਾਈਂ ਠੀਕ ਨਾ ਹੋਇਆ? ਕਿਰਪਾ ਕਰੋ ਮਹਾਰਾਜ ਜੀ, ਤੁਸੀਂ ਗਰੀਬ ਨਵਾਜ ਹੋ। ਤੇ ਉਸ ਵੇਲੇ ਗੁਰੂ ਹਰਰਾਏ ਸਾਹਿਬ ਜੀ ਨੇ ਵੈਦ ਨੂੰ ਕੋਲ ਬੁਲਾਇਆ, ਜੋ ਗੁਰੂ ਘਰ ਦਾ ਵੈਦ ਸੀ। ਆਖਿਆ ਵੀ ਇਹਨੂੰ ਦਵਾਈ ਦਿਓ। ਹੁਣ ਦਵਾਈ ਦਿੱਤੀ, ਕਿਰਪਾ ਗੁਰੂ ਸਾਹਿਬ ਜੀ ਦੀ। ਕੋਈ ਦਿਨ ਦਵਾਈ ਖਾਧੀ, ਰਾਜਾ ਬਿਲਕੁਲ ਤੰਦਰੁਸਤ ਹੋ ਗਿਆ ਜੀ। ਹੁਣ ਰਾਜਾ ਤੰਦਰੁਸਤ ਹੋ ਗਿਆ, ਦੋਨੋਂ ਜੀ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ ਤੇ ਸਤਿਗੁਰ ਦਾ ਸ਼ੁਕਰਾਨਾ ਕਰਦੇ ਨੇ। ਹੇ ਗੁਰੂ ਹਰਰਾਏ ਸਾਹਿਬ ਜੀ, ਤੁਸੀਂ ਕਿਰਪਾ ਕੀਤੀ, ਕਿਰਪਾ ਤੁਹਾਡੀ, ਦਵਾਈ ਤੁਹਾਡੇ ਦਵਾਖਾਨੇ ਚੋਂ ਖਾਧੀ, ਮਹਾਰਾਜ ਸਰੀਰ ਤੰਦਰੁਸਤ ਹੋ ਗਿਆ। ਹੁਣ ਗਰੀਬ ਨਵਾਜ ਜੀ, ਤੁਹਾਡੇ ਚਰਨਾਂ 'ਚ ਇੱਕ ਹੁਣ ਹੋਰ ਬੇਨਤੀ ਕਰਨੀ ਹੈ। ਗੁਰੂ ਹਰਰਾਏ ਸਾਹਿਬ ਜੀ ਮੁਸਕਰਾ ਪਏ ਥੋੜਾ ਜਿਹਾ, ਕਹਿੰਦੇ, ਰਣਜੀਤ ਦੇਵ ਰਾਜਨ, ਜਿਹੜਾ ਦੁੱਖ ਲੈ ਕੇ ਆਇਆ ਸਾਂ ਗੁਰੂ ਨਾਨਕ ਜੀ ਦੇ ਘਰ, ਗੁਰੂ ਨਾਨਕ ਨੇ ਕਿਰਪਾ ਕੀਤੀ, ਉਹ ਦੁੱਖ ਤੇਰਾ ਦੂਰ ਹੋ ਗਿਆ, ਸਰੀਰ ਤੇਰਾ ਤੰਦਰੁਸਤ ਹੋ ਗਿਆ, ਹੁਣ ਹੋਰ ਕੀ ਚਾਹੀਦਾ ਹੈ? ਹੱਥ ਜੋੜ ਲਏ, ਸਤਿਗੁਰੂ, ਇੱਕ ਬੇਨਤੀ ਕਰਨੀ ਹੈ, ਆਗਿਆ ਬਖਸ਼ੋ। ਵੀ ਬੋਲ, ਕੀ ਕਹਿਣਾ ਚਾਹੁੰਦਾ? ਉਸ ਵੇਲੇ ਰਣਜੀਤ ਦੇਵ ਦੀ ਅੱਖਾਂ 'ਚ ਅੱਥਰੂ ਨੇ, ਦੋਵੇਂ ਹੱਥ ਜੋੜੇ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਪਹਿਲਾਂ ਤਾਂ ਤੁਹਾਡੇ ਸ਼ੁਕਰਾਨੇ, ਜੋ ਕਿਰਪਾ ਕੀਤੀ ਮੈਨੂੰ ਤੰਦਰੁਸਤੀ ਬਖਸ਼ੀ ਮਹਾਰਾਜ ਜੀ। ਹੁਣ ਬੇਨਤੀ ਹੈ, ਜਿੱਥੇ ਇਹ ਸਰੀਰ ਨੂੰ ਤੰਦਰੁਸਤ ਕੀਤਾ ਜੇ, ਇਹ ਸਰੀਰ ਨੂੰ ਅਰੋਗ ਕੀਤਾ ਜੇ, ਕਿਰਪਾ ਕਰੋ ਮੇਰਾ ਮਨ ਵੀ ਅਰੋਗ ਹੋ ਜਾਵੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੀ ਆਖਿਆ? ਮੇਰਾ ਮਨ ਵੀ ਅਰੋਗ ਹੋ ਜਾਵੇ। ਮੇਰੇ ਸਮੇਤ ਕਿੰਨੇ ਕਿੰਨੇ ਸਾਲ ਹੋ ਗਏ ਸਾਨੂੰ ਗੁਰੂ ਘਰ ਆਉਂਦਿਆਂ ਨੂੰ, ਕਦੀ ਆਖਿਆ ਕਿ ਇਹ ਗੱਲ ਆਖਦੇ ਆ ਪੁੱਤਰ ਦਾ ਵੀਜ਼ਾ ਲੱਗ ਜਾਵੇ, ਮਕਾਨ ਵਧੀਆ ਮਿਲ ਜਾਵੇ, ਵੱਡੀ ਕੋਠੀ ਬਣ ਜਾਵੇ, ਵੱਡੀ ਗੱਡੀ ਮਿਲ ਜਾਵੇ, ਪੁੱਤਰ ਨੂੰ ਨੌਕਰੀ ਮਿਲ ਜਾਵੇ। ਦਾਤਾ ਨੂੰ ਮੰਗਦੇ ਆ, ਕਦੀ ਇਹ ਆਖਿਆ ਇਹ ਗਰੀਬ ਨਵਾਜ਼ ਜੀ ਮੇਰਾ ਮਨ ਅਰੋਗ ਹੋ ਜਾਵੇ। ਜਿਸ ਦਿਨ ਮਨ ਅਰੋਗ ਹੋ ਗਿਆ, ਅੰਦਰੋਂ ਈਰਖਾ ਖਤਮ ਹੋ ਜਾਵੇਗੀ, ਮੈਂ ਮੇਰੀ ਮੈਂ ਮੇਰੀ ਹਉਮੈ ਖਤਮ ਹੋ ਜਾਵੇਗੀ। ਅੱਜ ਰਣਜੀਤ ਦੇਵ ਰਾਜਾ ਇਹਦੀ ਰਾਣੀ ਹੱਥ ਜੋੜੇ ਨੇ, ਸਤਿਗੁਰੂ ਕਿਰਪਾ ਕਰੋ ਇਹ ਮਨ ਅਰੋਗ ਹੋ ਜਾਵੇ। ਤੇ ਉਸ ਵੇਲੇ ਗੁਰੂ ਹਰਰਾਏ ਸਾਹਿਬ ਜੀ ਕਹਿੰਦੇ, ਭਲਿਓ ਜੇ ਕਹਿੰਦੇ ਹੋ ਮਨ ਅਰੋਗ ਹੋ ਜਾਵੇ, ਫਿਰ ਸੰਗਤ ਦੀ ਸੇਵਾ ਕਰਿਆ ਕਰੋ। ਸੰਗਤ ਦੀ ਸੇਵਾ, ਸੰਗਤ ਦੇ ਜੂਠੇ ਭਾਂਡੇ ਮਾਂਜੋ ਨਿਮਰਤਾ ਦੇ ਨਾਲ। ਜਿਉਂ-ਜਿਉਂ ਸੰਗਤ ਦੇ ਭਾਂਡੇ ਮਾਂਜੋਗੇ, ਗੁਰੂ ਘਰ ਸੇਵਾ ਕਰੋਗੇ, ਸੰਗਤਾਂ ਦੀ ਸੇਵਾ ਕਰੋਗੇ, ਇਹ ਮਨ ਅਰੋਗ ਹੁੰਦਾ ਜਾਵੇਗਾ। ਤੇ ਨਾਲ ਨਾਲ ਸਤਨਾਮ ਦੀ ਕਮਾਈ ਕਰਨੀ ਹੈ, ਸੱਚੇ ਨਾਮ ਦੀ, ਸ਼ਬਦ ਦੀ ਕਮਾਈ ਕਰਨੀ ਹੈ। ਹੁਣ ਗੁਰਮੁਖੋ ਇਹ ਦੋਨੋਂ ਜੀ ਜੂਠੇ ਬਰਤਨ ਵੀ ਸੰਗਤਾਂ ਦੇ ਮਾਂਜਦੇ ਨੇ, ਗੁਰੂ ਘਰ ਸੇਵਾ ਵੀ ਕਰਦੇ ਨੇ, ਤੇ ਨਾਲ ਨਾਲ ਇਹ ਸ਼ਬਦ ਦੀ ਕਮਾਈ ਕਰਦੇ ਨੇ। ਆਓ 2-4 ਮਿੰਟ ਹਾਜ਼ਰੀ ਗੁਰਮੁਖ ਲਗਾਈਏ ਸਤਿਗੁਰ ਦੇ ਪਿਆਰ ਦੇ ਵਿੱਚ। ਆਪਣੀ ਵੀ ਅਰਦਾਸ ਕਰਿਓ, ਦਾਸ ਗਰੀਬ ਦੀ, ਮਹਾਰਾਜ ਕਿਰਪਾ ਕਰੋ ਸਾਡਾ ਵੀ ਮਨ ਅਰੋਗ ਹੋ ਜਾਵੇ। ਕਿਉਂ? ਵੱਡਾ ਘਰ ਹੈ, ਅੱਜ ਵੱਡੀ ਦਾਤ ਮੰਗੀ, ਇਹ ਬੜੀ ਵੱਡੀ ਦਾਤ ਜੇ ਗੁਰਮੁਖੋ। ਜਿਸ ਦਿਨ ਮਨ ਅਰੋਗ ਹੋ ਗਿਆ ਨਾ, ਸਭ ਟੈਨਸ਼ਨਾਂ ਖਤਮ ਹੋ ਜਾਣਗੀਆਂ, ਸਭ ਟੈਨਸ਼ਨਾਂ, ਸਭ ਦੁੱਖ ਦੂਰ ਹੋ ਜਾਣਗੇ ਗੁਰਮੁਖੋ। ਆਓ ਪਿਆਰ ਚ ਹਾਜ਼ਰੀ ਗੁਰਮੁਖ ਲਗਾਈਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ
ਵਾਹਿਗੁਰੂ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਹੁਣ ਰਾਜਾ ਰਣਜੀਤ ਦੇਵ ਤੇ ਇਹਦੀ ਰਾਣੀ ਸੰਗਤਾਂ ਦੇ ਜੂਠੇ ਭਾਂਡੇ ਮਾਂਜਦੇ ਨੇ, ਨਾਲ ਨਾਲ ਜਪਦੇ ਨੇ ਸਤਨਾਮ ਸ੍ਰੀ ਵਾਹਿਗੁਰੂ ਜਪਦੇ ਨੇ।
ਵਾਹਿਗੁਰੂ।
ਜਿਉਂ-ਜਿਉਂ ਸੰਗਤਾਂ ਦੀ ਸੇਵਾ ਕਰਦੇ ਨੇ, ਨਾਮ ਜਪਦੇ ਨੇ, ਮਨ ਅਰੋਗ ਹੁੰਦਾ ਜਾਂਦਾ ਹੈ। ਹੁਣ ਗੁਰਮੁਖੋ ਇਦਾਂ ਮਹਿਸੂਸ ਹੁੰਦਾ ਜਿਵੇਂ ਕਣ ਕਣ ਦੇ ਵਿੱਚ ਗੁਰੂ ਹਰਰਾਏ ਸਾਹਿਬ ਜੀ ਆਪ ਵਸਦੇ ਪਏ ਨੇ। ਇੱਕ ਸਤਿਗੁਰੂ ਆਪ ਸਿੰਘਾਸਨ ਤੇ ਬੈਠੇ ਨੇ ਤੇ ਇਹੋ ਹੀ ਸਤਿਗੁਰੂ ਜੀ ਕਣ ਕਣ ਵਿੱਚ ਵਸਦੇ ਪਏ ਨੇ। ਜਿੱਧਰ ਵੇਖਦੇ ਨੇ ਗੁਰੂ ਹਰਰਾਏ ਸਾਹਿਬ ਦੇ ਦੀਦਾਰੇ ਹੁੰਦੇ ਨੇ, ਇਹਨਾਂ ਨੂੰ ਝਲਕਾਰੇ ਪੈਂਦੇ ਨੇ। ਪ੍ਰੇਮ ਵੱਧ ਗਿਆ। ਅੱਜ ਗੁਰੂ ਹਰਰਾਏ ਸਾਹਿਬ ਨੇ ਵੇਖਿਆ, ਹੁਣ ਅੰਦਰੋਂ ਮਨ ਸਾਫ਼ ਹੋ ਚੁੱਕਿਆ ਹੈ ਨਾਮ ਜਪ ਕੇ, ਬੰਦਗੀ ਦੇ ਨਾਲ, ਸੇਵਾ ਦੇ ਨਾਲ। ਪੜ੍ਹਦੇ ਹੋ ਨਾ, ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰ ਸੁਖੇ। ਅੱਗੇ ਬੋਲੋ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਕਹਿੰਦੇ ਕੱਪੜਾ ਗੰਦਾ ਹੋ ਜਾਵੇ ਨਾ, ਉਹਨੂੰ ਸਾਬਣ ਨਾਲ ਧੋਤਾ ਜਾਂਦਾ ਹੈ, ਉਹਨੂੰ ਸਾਬਣ ਨਾਲ ਧੋ ਲਈਦਾ ਹੈ।
ਲਈਐ ਉਹ ਧੋਏ।
ਸਤਿਗੁਰੂ, ਇਹ ਕੱਪੜਾ ਮੈਲਾ ਹੋ ਜਾਵੇ, ਗੰਦਾ ਹੋ ਜਾਵੇ, ਇਹਨੂੰ ਸਾਬਣ ਨਾਲ ਧੋ ਲਈਦਾ, ਇਹ ਸਾਫ਼ ਹੋ ਜਾਂਦਾ ਹੈ। ਤੇ ਜੇ ਇਹ ਮੱਤ ਮੈਲੀ ਹੋ ਜਾਵੇ ਫਿਰ ਕੀ ਕਰੀਏ ਮਹਾਰਾਜ ਜੀ? ਇਹ ਵੀ ਕਿਰਪਾ ਕਰਕੇ ਦੱਸਣਾ ਕਰੋ। ਅੱਗੇ ਸਤਿਗੁਰੂ ਕਰੇ ਕਹਿੰਦੇ, ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ
ਰੰਗ। ਨਾਵੈ ਕੈ ਰੰਗ।
ਯਾਰ ਤਾਂ ਆਖੋ ਸਤਨਾਮ ਫਿਰ ਆਖੋ ਸਤਨਾਮ
ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ।
ਨਾਮ ਦੇ ਨਾਲ, ਸ਼ਬਦ ਨਾਲ ਇਹ ਮਤ ਵੀ ਗੁਰਮੁਖੋ ਸਾਫ਼ ਹੋ ਜਾਂਦੀ ਹੈ। ਰੱਜ ਰੱਜ ਕੇ ਨਾਮ ਜਪਿਆ ਕਰੋ, ਰੱਜ ਰੱਜ ਕੇ ਬੰਦਗੀ ਕਰਿਆ ਕਰੋ, ਗੁਰਮੁਖਾਂ ਦੀ ਬੰਦਗੀ ਵਾਲਿਆਂ ਦੀ ਸੰਗਤ ਕਰਿਆ ਕਰੋ, ਜੋ ਨਾਮ ਦੇ ਨਾਲ ਜੋੜਦੇ ਨੇ ਗੁਰਮੁਖੋ, ਉਹਨਾਂ ਦੀ ਸੰਗਤ ਕਰਿਆ ਕਰੋ। ਸਤਸੰਗੀਓ, ਅੱਜ ਗੁਰੂ ਹਰਰਾਏ ਸਾਹਿਬ ਜੀ ਕੋਲ ਬੁਲਾਉਂਦੇ ਨੇ, ਆਖਣ ਲੱਗੇ, ਰਾਜਨ, ਹੁਣ ਗੁਰੂ ਨਾਨਕ ਜੀ ਦੀ ਕਿਰਪਾ ਹੋ ਗਈ ਤੁਹਾਡੇ ਉੱਪਰ, ਜਾਓ ਆਪਣਾ ਰਾਜ ਭਾਗ ਸੰਭਾਲੋ ਜਾ ਕੇ, ਆਪ ਵੀ ਸ਼ਬਦ ਦੀ ਕਮਾਈ ਕਰੋ, ਹੋਰਨਾਂ ਨੂੰ ਵੀ ਸੱਚ ਨਾਲ ਜੋੜੋ, ਪਰਮਾਤਮਾ ਨਾਲ ਜੋੜੋ। ਇਹ ਦੋਨੋਂ ਜੀ ਸਤਿਗੁਰੂ ਕੋਲ ਆਗਿਆ ਲੈ ਕੇ ਆਪਣੇ ਨਗਰ ਕੁਠਾਰ ਜਾਂਦੇ ਨੇ ਗੁਰਮੁਖੋ, ਜਿੱਥੇ ਆਪ ਨਾਮ ਜਪਦੇ ਨੇ, ਹੋਰਨਾਂ ਨੂੰ ਵੀ ਨਾਮ ਦੇ ਨਾਲ ਜੋੜਦੇ ਨੇ। ਅੱਗੋਂ ਇਹਨਾਂ ਦੀ ਔਲਾਦ ਵੀ ਗੁਰੂ ਘਰ ਦੀ ਸ਼ਰਧਾਲੂ ਬਣੀ ਰਹੀ ਗੁਰਮੁਖੋ। ਵੇਖੋ, ਆਏ ਸਨ ਸਤਿਗੁਰੂ ਦੀ ਸ਼ਰਨ ਵਿੱਚ, ਇਹ ਸਰੀਰ ਅਰੋਗ ਹੋ ਜਾਵੇ, ਸਰੀਰ ਦਾ ਰੋਗ ਦੂਰ ਹੋ ਜਾਵੇ, ਪਰ ਗੁਰੂ ਹਰਰਾਏ ਸਾਹਿਬ ਜੀ ਐਡੇ ਦਿਆਲੂ, ਐਡੇ ਕਿਰਪਾਲੂ। ਵੇਖੋ ਗੁਰਮੁਖੋ, ਸਰੀਰ ਨੂੰ ਵੀ ਅਰੋਗ ਕੀਤਾ ਹੈ, ਸਰੀਰ ਦੀ ਤੰਦਰੁਸਤੀ ਬਖਸ਼ੀ ਹੈ, ਉੱਥੇ ਮਨ ਨੂੰ ਅਰੋਗ ਕੀਤਾ, ਮਨ ਨੂੰ ਤੰਦਰੁਸਤੀ ਬਖਸ਼ ਦਿੱਤੀ ਹੈ। ਇਹਨੇ ਧੰਨ ਧੰਨ ਗੁਰੂ ਹਰਰਾਏ ਸਾਹਿਬ ਜੀ। ਐਵੇਂ ਨਹੀਂ ਭਾਈ ਨੰਦ ਲਾਲ ਜੀ ਲਿਖਦੇ, ਕਹਿੰਦੇ ਹੱਕ ਪਰਵਰ, ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰਿ ਰਾਏ। ਹੱਕ ਪਰਵਰ ਹੱਕ ਕੇਸ਼ ਗੁਰ ਕਰਤਾ ਹਰਿ ਰਾਏ, ਸੁਲਤਾਨ ਹਮ ਦਰਵੇਸ਼। ਉਹ ਸੁਲਤਾਨ ਬਾਦਸ਼ਾਹ ਵੀ ਨੇ, ਦਰਵੇਸ਼ ਫਕੀਰ ਵੀ ਨੇ। ਸੁਲਤਾਨ ਹਮ ਦਰਵੇਸ਼ ਗੁਰ ਕਰਤਾ ਹਰਿ ਰਾਏ। ਭਾਈ ਨੰਦ ਲਾਲ ਜੀ ਵੇਖਦੇ ਪਿਆਰ ਦੇ ਵਿੱਚ ਗੁਰਮੁਖੋ ਗੁਰੂ ਹਰਰਾਏ ਸਾਹਿਬ ਜੀ ਵਡਿਆਈ ਕਰਦੇ ਨੇ।